ਲਓ ਜੀ, ਆਹ ਆਲੂ ਉਬਲ ਚੁੱਕੇ ਨੇ। ਅੱਜ ਤੁਹਾਨੂੰ ਸਮੋਸਿਆਂ ਦਾ ਸਾਰਾ ਪ੍ਰੋਸੈਸ A to Z ਦਿਖਾਵਾਂਗੇ। ਇਹ ਵੀਡੀਓ ਨੂੰ ਪੂਰੀ ਸਾਰੀ ਦੇਖਿਓ। ਆਹ ਮੈਦਾ ਜੀ 3.5 ਕਿਲੋ। ਇਹ 3.5 ਕਿਲੋ ਮੈਦੇ 'ਚ ਅੱਧਾ ਕਿਲੋ ਘਿਓ ਪਊਗਾ। ਹੁਣ 1.5 ਕਿਲੋ ਇਹਦੇ 'ਚ ਪਾਵਾਂਗੇ ਜੀ ਪਾਣੀ। ਘਿਓ ਹਲਕਾ ਗਰਮ ਕਰਿਆ ਹੋਇਆ। ਉਸ ਤੋਂ ਬਾਅਦ 'ਚ ਇਹਦੇ ਵਿੱਚ ਪਾਵਾਂਗੇ ਜੀ ਅਜਵਾਇਣ। ਅਜਵਾਇਣ ਦਾ ਟੇਸਟ ਬਹੁਤ ਜ਼ਿਆਦਾ ਆਊਗਾ ਤੇ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਨੇ। ਲਓ ਜੀ, ਹੁਣ ਇਹਦੇ 'ਚ ਲਗਭਗ 150 ਗ੍ਰਾਮ ਨਮਕ ਪਊਗਾ। ਆਹ ਦੇਖ ਸਕਦੇ ਹੋ, 150 ਵੀ ਹੋ ਸਕਦਾ, 175 ਵੀ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਜੀ ਮੈਦਾ। ਹੁਣ ਇਹਨੂੰ ਉਂਗਲਾਂ ਦੀਆਂ ਟਿੱਪਾਂ ਜਿਹੀਆਂ ਨਾਲ ਇੱਦਾਂ ਇੱਦਾਂ ਕਰਾਂਗੇ, ਰਲਾਵਾਂਗੇ। ਲਓ ਜੀ, ਹੁਣ ਆਹ ਦੇਖ ਲਓ, ਐਵੇਂ ਦਾ ਇਹਦਾ ਉਹ ਹੈ। ਥੋੜ੍ਹਾ ਹਲਕਾ ਜਿਹਾ ਇਹਨੂੰ ਪਾਣੀ ਲੱਗੂਗਾ, ਜ਼ਿਆਦਾ ਸਖਤ ਸੀ। ਇਹ ਸਮੋਸੇ ਬਣਨਗੇ ਜੀ ਸਿੰਗਲਾ ਸਵੀਟਸ ਬੜਬਰ, ਰਵਿਦਾਸ ਚੌਂਕ 'ਚ ਸ਼ੋਪ ਹੈ। ਬਹੁਤ ਚੰਗੇ ਤਰੀਕੇ ਨਾਲ ਇੱਥੇ ਸਮੋਸੇ ਬਣਾਉਣੇ ਆ। ਹੋਰ ਵੀ ਬਹੁਤ ਚੀਜ਼ਾਂ ਬਣਦੀਆਂ ਨੇ, ਉਹ ਵੀ ਤੁਹਾਨੂੰ ਦਿਖਾਇਆ ਕਰਾਂਗੇ ਅਗਲੀਆਂ ਵੀਡੀਓ 'ਚ। ਲਓ ਜੀ, ਹੁਣ ਮੈਦਾ ਹੋ ਰਿਹਾ ਬਿਲਕੁਲ ਤਿਆਰ। ਇਹ ਡੋ ਬਣ ਗਿਆ। ਲਓ ਜੀ, ਇਹ ਮੈਦਾ ਬਿਲਕੁਲ ਤਿਆਰ ਹੈ। ਹੁਣ ਇਹਨੂੰ ਕੱਟ ਕੇ ਥੋੜ੍ਹੇ ਕਈ ਇਹਦੇ ਭਾਗ ਕਰ ਲਾਂਗੇ।
ਪੇੜੀ ਬਣਾਉਣ ਵਾਸਤੇ।
ਪੇੜੀਆਂ ਬਣਾਉਣ ਵਾਸਤੇ। ਸਾਰਾ ਪ੍ਰੋਸੈਸ ਤੁਹਾਨੂੰ ਇੱਕੋ ਵੀਡੀਓ ਦੇ ਵਿੱਚ ਦੱਸਾਂਗੇ, ਕੁਛ ਵੀ ਨਹੀਂ ਲੁਕਾਉਂਦੇ। ਲਓ ਜੀ, ਆਹ ਹੁਣ ਪੇੜੇ ਬਣਾਉਣ ਵਾਸਤੇ ਮਾੜਾ ਨੀਵਾਂ ਐਵੇਂ ਇਹਦੀ ਇੱਕ ਲੰਬੀ ਉਹ ਲੇਅਰ ਜਿਹੀ ਬਣਾ ਲੈਣੀ ਹੈ।
ਆਸਾਨੀ ਨਾਲ ਟੁੱਟ ਜਾਂਦੇ ਨੇ ਪੇੜੇ।
ਇਸ ਤਰੀਕੇ ਨਾਲ ਇਹਦੇ ਬਰਾਬਰ ਹਿੱਸੇ ਕਰ ਲਾਂਗੇ। ਲਗਭਗ ਇਹ 80 ਕੁ ਗ੍ਰਾਮ ਦਾ ਇੱਕ ਪੇੜਾ ਚਾਹੀਦਾ। ਲਓ ਜੀ, ਸਾਰੇ ਪੇੜੇ ਤਿਆਰ ਹੋ ਗਏ ਨੇ।
ਹੁਣ
ਲਓ ਜੀ, ਹੁਣ ਪੱਤੇ ਵੇਲਦੇ ਦਿਖਾਉਣੇ ਆ। ਪੇੜੇ ਨੂੰ ਇਸ ਤਰੀਕੇ ਨਾਲ ਐ ਅੰਗੂਠੇ ਦੀ ਦਾਬ ਨਾਲ, ਹਥੇਲੀ ਨਾਲ ਐਵੇਂ ਕਰ ਲੈਣਾ। ਉਸ ਤੋਂ ਬਾਅਦ 'ਚ ਵੇਲਣੇ ਦੀ ਸਹਾਇਤਾ ਨਾਲ ਦੇਖ ਸਕਦੇ ਹੋ, ਥੱਲੇ ਫੱਟਾ ਥੋੜ੍ਹਾ ਜਿਹਾ ਖੁਰਦਰਾ ਜਿਹਾ ਹੋਣਾ ਚਾਹੀਦਾ। ਜੇ ਤੁਸੀਂ ਘਰੇ ਬਣਾਉਣੇ ਆ ਤਾਂ ਤੁਸੀਂ ਸੈਲਫ 'ਤੇ ਵੀ ਬਣਾ ਸਕਦੇ ਹੋ, ਚਕਲੇ 'ਤੇ ਬਣਨਾ ਨਹੀਂ ਇਹ, ਕਿਉਂਕਿ ਥੋੜ੍ਹਾ ਜਿਹਾ ਲੰਬਾਈ 'ਚ ਵੇਲਣਾ ਪੈਂਦਾ। ਆਹ ਦੇਖ ਸਕਦੇ ਹੋ, ਕਿਵੇਂ ਅਜਵਾਇਣ ਦਾ ਨਜ਼ਾਰਾ ਆ ਰਿਹਾ, ਦੇਖਣ ਨੂੰ ਕਿੰਨੀ ਸੋਹਣੀ ਹੈ। ਆਹ ਦੂਜਾ ਪੱਤਾ ਵੀ ਦੇਖ ਸਕਦੇ ਹੋ।
ਇਸ ਤਰੀਕੇ ਨਾਲ ਵੇਲਣਾ ਇਹਨੂੰ, ਸਾਈਡਾਂ ਬਦਲ ਬਦਲ ਕੇ। ਜ਼ਿਆਦਾ ਮੋਟਾ ਪਤਲਾ ਨਹੀਂ ਕਰਨਾ, ਇਹਨੂੰ ਹਿਸਾਬ ਨਾਲ ਰੱਖਣਾ, ਨਾ ਜ਼ਿਆਦਾ ਲੰਬਾ। ਆਹ ਦੇਖੋ ਜੀ। ਲਓ ਜੀ, ਹੁਣ ਆਪਾਂ ਆਲੂ ਛਿੱਲ ਰਹੇ ਹਾਂ ਸਮੋਸਿਆਂ ਦਾ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਉਣ ਵਾਸਤੇ। ਇਸ ਤਰੀਕੇ ਨਾਲ ਦੇਖੋ, ਸਾਫ ਸੁਥਰੇ ਆਲੂ ਨੇ, ਛਿਲਕਾ ਬਿਲਕੁਲ ਨਹੀਂ ਰਹਿਣ ਦੇਣਾ। ਇਸ ਤੋਂ ਬਾਅਦ 'ਚ ਆਲੂਆਂ ਦਾ ਪ੍ਰੋਸੈਸ ਅਗਲਾ ਨਾਲ ਦੀ ਨਾਲ ਦੇਖੀ ਚੱਲਿਓ। ਆ ਲਓ ਜੀ, ਇਸ ਤਰੀਕੇ ਨਾਲ ਆਪਾਂ ਆਲੂ ਤੋੜ ਲੈਣੇ ਨੇ ਸਾਰੇ ਇਹ ਐ ਪੋਟਿਆਂ ਦੀ ਸਹਾਇਤਾ ਨਾਲ, ਉਂਗਲੀ ਦੇ। ਇਹ ਪ੍ਰੋਪਰ ਇੱਕੋ ਜਿਹੇ ਹੋਣੇ ਚਾਹੀਦੇ ਨੇ, ਕੋਈ ਜ਼ਿਆਦਾ ਡਲੀ ਨਾ ਹੋਵੇ ਵਿੱਚ। ਸਹੀ ਤਰੀਕੇ ਨਾਲ ਇਸ ਨੂੰ ਸਾਰਿਆਂ ਨੂੰ ਭੋਰ ਲੈਣੇ ਨੇ। ਲਓ ਜੀ, ਆਲੂ ਆਪਣੇ ਸਾਰੇ ਤੋੜ ਲਏ ਨੇ। ਹੁਣ ਇਸ ਤੋਂ ਬਾਅਦ 'ਚ ਇਹ 'ਚ ਪਾਵਾਂਗੇ, ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਲਗਭਗ ਅੱਧਾ ਪੌਣਾ ਕਿਲੋ ਪਨੀਰ। ਇਸ ਤੋਂ ਬਾਅਦ 'ਚ ਪਾਵਾਂਗੇ ਇਹਦੇ ਵਿੱਚ ਹਰੇ ਮਟਰ, ਅੱਧਾ ਕਿਲੋ ਹੀ ਹਰੇ ਮਟਰ ਨੇ। ਇਹ ਲਗਭਗ 200 ਸਮੋਸੇ ਦਾ ਸਮੱਗਰੀ ਤਿਆਰ ਹੋ ਰਹੀ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਸੁੱਕੀ ਮੇਥੀ, ਜਿਹਨੂੰ ਕਸੂਰੀ ਮੇਥੀ ਕਹਿੰਦੇ ਆਪਾਂ।
MDH।
ਬਹੁਤ ਹੀ ਸ਼ਾਨਦਾਰ ਹੈ MDH ਦੀ। ਢੇਰ ਸਾਰੀ ਮੇਥੀ ਪਾਵਾਂਗੇ। ਬਾਅਦ 'ਚ ਜੀ ਅਸੀਂ ਪਾਵਾਂਗੇ ਇਹਦੇ ਵਿੱਚ ਮਸਾਲਾ।
ਇਹਦੇ ਬਹੁਤ ਸਾਰੀਆਂ ਚੀਜ਼ਾਂ ਮਿਕਸ
ਇਹ ਮਸਾਲੇ ਦੇ ਵਿੱਚ 8 ਤੋਂ 10 ਆਈਟਮਾਂ ਨੇ, ਜਿਵੇਂ ਧਨੀਆ ਹੋ ਗਿਆ ਤੇ ਇਹੋ ਜਿਹੀਆਂ ਚੀਜ਼ਾਂ ਨੇ ਟੇਸਟ ਵਾਸਤੇ।
ਧਨੀਆ, ਜੀਰਾ, ਕਾਲੀ ਮਿਰਚ।
ਹੁਣ ਐਵੇਂ ਮਿਕਸ ਕਰ ਲਾਂਗੇ ਇਹਨੂੰ। ਲਓ ਜੀ, ਇਹ ਬਿਲਕੁਲ ਮਿਕਸ ਹੋ ਚੁੱਕੀ ਹੈ। ਸਮੋਸਿਆਂ ਦੀ ਸਟਫਿੰਗ ਕਹਿ ਲਓ, ਮਸਾਲਾ ਕਹਿ ਲਓ, ਸਬਜ਼ੀ ਕਹਿ ਲਓ, ਹਰੇ ਮਟਰ, ਪਨੀਰ, ਮੇਥੀ ਵਗੈਰਾ ਹੋਰ ਮਸਾਲਾ ਬਹੁਤ ਵਧੀਆ। ਲਓ ਜੀ, ਸਮੋਸਾ ਭਰਨ ਵਾਸਤੇ ਹੱਥ ਨੂੰ ਪਹਿਲਾਂ ਐਂ ਹਥੇਲੀ ਤੇ ਰੱਖ ਕੇ ਦੂਸਰੇ ਹੱਥ ਨਾਲ ਐਂ ਪਾਣੀ ਲਗਾਉਣਾ, ਪਾਣੀ ਸਾਰੇ ਤੇ ਲਾਉਣਾ। ਉਸ ਤੋਂ ਬਾਅਦ 'ਚ ਐਂ ਫੋਲਡ ਕਰਨਾ, ਐਂ ਅੰਗੂਠੇ ਦੀ ਸਹਾਇਤਾ ਨਾਲ ਬਿਲਕੁਲ ਇੱਦਾਂ ਦੱਬ ਕੇ ਫਿਰ ਐਂ ਕਰ ਲਓ। ਜਿੰਨਾ ਕੁ ਇਹ 'ਚ ਸਮਾਨ ਪਾਉਣਾ, ਮਸਾਲਾ ਪਾ ਕੇ ਐਵੇਂ ਮੋੜ ਲਓ। ਫਿਰ ਇਹਨੂੰ ਐਂ ਕਰਕੇ ਐਂ ਅੰਗੂਠੇ ਦੀ ਦਾਬ ਨਾਲ ਐਂ ਕਰ ਦੇਣਾ। ਉਸ ਤੋਂ ਬਾਅਦ 'ਚ ਇਹਨੂੰ ਐਂ ਰੱਖ ਕੇ ਹਥੇਲੀ ਤੇ ਐਂ ਰੱਖ ਦੇਣਾ ਤਾਂ ਕਿ ਇਹ ਖੁੱਲ੍ਹੇ ਨਾ। ਦੇਖ ਸਕਦੇ ਹੋ ਕਿਹੜੇ ਤਰੀਕੇ ਨਾਲ। ਇੱਕ ਹੋਰ ਦਿਖਾ ਦੇ। ਉਹੀ ਤਰੀਕਾ ਫਿਰ ਰਿਪੀਟ ਕਰਾਂਗੇ ਆਪਾਂ। ਐਂ ਪਾਣੀ ਲਗਾ ਕੇ ਇਹਨੂੰ ਐਂ ਮੋੜਨਾ, ਇਸ ਤਰੀਕੇ ਨਾਲ ਐਂ ਦਾਬ ਦੇ ਕੇ ਐਵੇਂ ਵਿੱਚ ਮਸਾਲਾ ਰੱਖ ਕੇ, ਜਿੰਨਾ ਵੀ ਤੁਸੀਂ ਵੱਡੇ ਵੀ ਬਣਾ ਸਕਦੇ ਹੋ, ਛੋਟੇ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ 'ਚ ਇੱਦਾਂ ਮੋੜ ਕੇ ਐਂ ਅੰਗੂਠੇ ਤੇ ਉਂਗਲੀਆਂ ਦੀ ਦਾਬ ਦੇ ਕੇ ਇਸ ਤਰੀਕੇ ਨਾਲ ਇਹਨੂੰ ਤਿਆਰ ਕਰ ਦੇਣਾ।
ਲਓ ਜੀ, ਉਸ ਤੋਂ ਬਾਅਦ ਚ ਹੁਣ ਸਮੋਸੇ ਆਪਾਂ ਕਰਾਂਗੇ ਫਰਾਈ ਤੇ ਹੌਲੀ ਹੌਲੀ ਕੱਲਾ ਕੱਲਾ ਕਰਕੇ ਛੱਡ ਦੇਣਾ। ਘਿਓ ਨਾ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ, ਨਾ ਜ਼ਿਆਦਾ ਠੰਡਾ, ਨੋਰਮਲ ਜਿਹਾ ਹੋਵੇ। ਇਹ 6 ਤੋਂ 7 ਮਿੰਟਾਂ ਦੇ ਵਿੱਚ ਵਿੱਚ ਫਰਾਈ ਹੋ ਜਾਣਗੇ। ਜਿੰਨਾ ਆਪਾਂ ਸਲੋ ਸੇਕੇ ਤੇ ਇਹਨੂੰ ਫਰਾਈ ਕਰਾਂਗੇ, ਉਨੇ ਇਹ ਸਖਤ ਰਹਿਣਗੇ, ਟਾਈਟ ਜਿਹੇ ਰਹਿਣਗੇ, ਨਰਮ ਜਿਹੇ ਨਹੀਂ ਹੁੰਦੇ। ਥੋੜ੍ਹੇ ਥੋੜ੍ਹੇ ਸੁਨਹਿਰੇ ਜਿਹੇ ਹੋਣ ਲੱਗ ਗਏ ਨੇ ਜੀ, ਗੋਲਡਨ ਸੁਨਹਿਰੀ ਹੋ ਚੁੱਕੇ ਨੇ। ਬਸ 1-2 ਮਿੰਟਾਂ ਦੇ ਵਿੱਚ ਇਹ ਕੰਪਲੀਟ ਫਰਾਈ ਹੋ ਜਾਣਗੇ। ਲਓ ਜੀ, ਆਹ ਫਰਾਈ ਹੋ ਚੁੱਕੇ ਨੇ। ਹੁਣ ਇਹਨੂੰ ਟਰੇ ਦੇ ਵਿੱਚ ਕੱਢਾਂਗੇ। ਆਹ ਦੇਖ ਸਕਦੇ ਹੋ, ਬਿਲਕੁਲ ਸੁਨਹਿਰੇ ਗੋਲਡਨ ਹੋ ਚੁੱਕੇ ਨੇ, ਬਿਲਕੁਲ ਤਿਆਰ ਨੇ, ਬਿਲਕੁਲ ਤਿਆਰ ਹੋ ਚੁੱਕੇ ਨੇ ਜੀ। ਹੁਣ ਤੁਸੀਂ ਇਹਨੂੰ ਖਾ ਸਕਦੇ ਹੋ।